ਅੱਜ ਨਾ ਮੋਟਰ 'ਤੇ ਬੈਠੇ ਬੈਠੇ ਇੱਕ ਨਿੱਕੀ ਜਿਹੀ ਕਹਾਣੀ ਯਾਦ ਆ ਗਈ। ਕਹਾਣੀ ਬੜੀ ਦਿਲਚਸਪ ਹੈ। ਇੱਕ ਵਾਰ ਨਾ ਇੱਕ ਜ਼ਿਮੀਂਦਾਰ ਭਰਾ ਆਪਣਾ, ਜਾਂ ਜੱਟ ਜ਼ਿਮੀਂਦਾਰ ਲਾ ਲਓ, ਉਹਨੇ ਦੁਕਾਨ ਕਰ ਲਈ ਪਰਚੂਨ ਦੀ। ਦੁਕਾਨ ਕਰਨ ਤੋਂ ਬਾਅਦ ਕਾਫੀ ਦਿਨ ਗੁਜ਼ਰ ਗਏ, ਮਹੀਨਾ ਸਵਾ ਮਹੀਨਾ ਲੰਘ ਗਿਆ, ਪਰ ਉਹਦੀ ਦੁਕਾਨ 'ਤੇ ਨਾ ਗਾਹਕ ਬਹੁਤ ਘੱਟ ਆਉਂਦਾ ਸੀਗਾ। ਅਤੇ ਫਿਰ ਉਹ ਉਹਦੇ ਕਿਸੇ ਯਾਰ ਦੋਸਤ ਨੇ ਉਹਨੂੰ ਸਲਾਹ ਦਿੱਤੀ ਕਿ ਤੂੰ ਨਾ ਉਹ ਫਲਾਣੇ ਪਿੰਡ 'ਚ ਬਾਬਾ ਰਹਿੰਦਾ ਵੀ ਉਹਦੇ ਕੋਲ ਜਾ ਕੇ ਨਾ ਤੁਸੀਂ ਜਾਣਕਾਰੀ ਬਾਬੇ ਨੂੰ ਆਪਣੀ ਪ੍ਰੋਬਲਮ ਦੱਸੋ, ਤੁਹਾਨੂੰ ਬਾਬਾ ਸਾਹਿਬ ਦੱਸ ਦੂ ਵੀ ਇਹਦਾ ਕੀ ਹੱਲ ਹੋਣਾ ਅਤੇ ਕਿਵੇਂ ਤੁਹਾਡੀ ਦੁਕਾਨਦਾਰੀ ਚੱਲੂਗੀ। ਸੋ ਇੱਦਾਂ ਹੀ ਕਰਦਾ ਉਹ ਬਾਬੇ ਕੋਲ ਚਲਿਆ ਜਾਂਦਾ। ਬਾਬੇ ਕੋਲ ਜਾਣ ਵਾਸਤੇ ਨਾ ਰਾਹ 'ਚ ਇੱਕ ਦਰਿਆ ਆਉਂਦਾ ਸੀਗਾ, ਉਹ ਪਾਰ ਕਰਕੇ ਜਾਣਾ ਪੈਂਦਾ ਸੀਗਾ। ਸੋ ਚਲਿਆ ਗਿਆ ਬਾਬੇ ਕੋਲ ਅਤੇ ਬਾਬੇ ਨੂੰ ਆਪਣੀ ਸਾਰੀ ਸਮੱਸਿਆ ਦੱਸੀ ਅਤੇ ਬਾਬੇ ਨੇ ਉਹਨੂੰ ਇੱਕੋ ਗੱਲ ਕਹੀ, ਕਹਿੰਦਾ ਤੂੰ ਨਾ ਪੂਰਾ ਪੂਰਾ ਤੋਲਿਆ ਕਰ। ਬੰਦਾ ਬੜਾ ਹੈਰਾਨ ਵੀ ਬਾਬੇ ਨੂੰ ਕਿਵੇਂ ਪਤਾ ਕਿ ਮੈਂ ਘੱਟ ਵੱਧ ਤੋਲਦਾ। ਸੋ ਉਹ ਆਪਣੀ ਦੁਕਾਨ 'ਤੇ ਆ ਜਾਂਦਾ, ਬਾਬੇ ਦੀ ਗੱਲ ਮੰਨ ਲੈਂਦਾ। ਹੌਲੀ ਹੌਲੀ ਕੀ ਹੁੰਦਾ, ਉਹ 'ਤੇ ਗਾਹਕ ਵਧੀ ਜਾਂਦੇ ਨੇ, ਵਧੀ ਜਾਂਦੇ ਨੇ ਅਤੇ ਆਖਰਕਾਰ ਉਹਦਾ ਕੰਮ ਇੰਨਾ ਚੱਲ ਜਾਂਦਾ ਕਿ ਉਹਦੇ ਕੋਲ ਖੁਦ ਵੀ ਤੋਲਣ ਦਾ ਟਾਈਮ ਨਹੀਂ ਹੁੰਦਾ। ਉਹ ਗਾਹਕਾਂ ਨੂੰ ਵੀ ਕਹਿ ਦਿੰਦਾ ਕਿ ਤੁਸੀਂ ਆਪ ਹੀ ਤੋਲ ਕੇ ਲੈ ਜਾਓ। ਸੋ ਇਸ ਤਰ੍ਹਾਂ ਚੱਲਦੇ ਚੱਲਦੇ ਕਾਫੀ ਤਰੱਕੀ ਹੋ ਗਈ, ਪੈਸਾ ਕਾਫੀ ਹੋ ਗਿਆ। ਅਤੇ ਉਸਨੇ ਬਾਅਦ 'ਚ ਕੀ ਕੀਤਾ, ਉਸਨੇ ਨਾ ਜਿਹੜੇ ਵੱਟੇ ਨਾਲ ਉਹ ਸੌਦਾ ਤੋਲਦਾ ਸੀ, ਉਹ ਦੋ ਵੱਟੇ ਨਾ ਉਹਨੇ ਸੋਨੇ ਦੇ ਬਣਾ ਲਏ। ਸੋਨੇ ਦੇ ਬਣਾ ਕੇ ਉਹਨਾਂ 'ਤੇ ਆਪਣੇ ਨਾਮ ਦੀ ਮੋਹਰ ਲਵਾ ਲਈ। ਮੋਹਰ ਲਵਾ ਕੇ ਨਾ ਉਹ ਬਾਬੇ ਨੂੰ ਦੇਣ ਚੱਲਿਆ। ਉਹਨੇ ਸੋਚਿਆ ਵੀ ਚੱਲ ਬਾਬੇ ਨੂੰ ਦਿੰਦੇ ਹਾਂ ਸਾਰਾ ਕੁਝ, ਆਖਰਕਾਰ ਬਾਬੇ ਨੇ ਹੀ ਸਾਨੂੰ ਦਿੱਤਾ। ਸੋ ਬਾਬੇ ਕੋਲ ਚਲਿਆ ਜਾਂਦਾ, ਅੱਗੇ ਜਾ ਕੇ ਬਾਬੇ ਨੂੰ ਉਹ ਵੱਟੇ ਦੇ ਦਿੰਦਾ ਅਤੇ ਬਾਬਾ ਉਹਨੂੰ ਜਾਂਦੇ ਜਾਂਦੇ ਕਹਿੰਦਾ ਵੀ ਜਾ ਲੈ ਜਾ ਵੱਟੇ ਇਹਨਾਂ ਨੂੰ, ਜਾਂਦੇ ਨਾ ਜਾਂਦੇ ਨਹਿਰ 'ਚ ਸੁੱਟ ਦੀਂ, ਜਿਹੜੇ ਦਰਿਆ 'ਚੋਂ ਲੰਘ ਕੇ ਜਾਣਾ ਪੈਂਦਾ ਸੀ। ਅਤੇ ਉਹ ਬਾਬੇ ਨੂੰ ਕਹਿੰਦਾ, ਬਾਬਾ ਜੀ ਕਾਹਨੂੰ ਨੁਕਸਾਨ ਕਰਦੇ ਹੋ ਤੁਸੀਂ, ਮੈਂ ਮਿਹਨਤ ਨਾਲ ਕਮਾਏ ਆ, ਤੁਸੀਂ ਰੱਖ ਲਓ, ਨਹਿਰ 'ਚ ਕਾਹਤੋਂ ਸੁੱਟਣੇ, ਜੇ ਮੈਨੂੰ ਨਹੀਂ ਦੇਣੇ ਮੈਂ ਨਹੀਂ ਰੱਖਦਾ, ਤੁਸੀਂ ਨਹੀਂ ਰੱਖਦੇ, ਚਲੋ ਨਹਿਰ 'ਚ ਕਾਹਨੂੰ ਸੁੱਟਣੇ ਨੇ, ਵੀ ਤੁਸੀਂ ਰੱਖ ਲਓ। ਸੋ ਬਾਬਾ ਕਹਿੰਦਾ ਨਾ, ਤੂੰ ਜਾਂਦੇ ਹੋਏ ਇਹਨੂੰ ਨਹਿਰ 'ਚ ਸੁੱਟ ਜੀਂ। ਸੋ ਆਖਰਕਾਰ ਉਹਨੂੰ ਵੀ ਮੰਨਣਾ ਪਿਆ ਕਿ ਸਾਰਾ ਕੁਛ ਆਖਰਕਾਰ ਉਹਦੇ ਮੰਨਣ ਮੁਤਾਬਕ ਤਾਂ ਸਾਰਾ ਕੁਝ ਬਾਬੇ ਨੇ ਉਹਨੂੰ ਦਿੱਤਾ ਸੀਗਾ। ਅਤੇ ਚੱਲਿਆ ਜਾਂਦਾ, ਜਾਂਦੇ ਵੀ ਨਹਿਰ 'ਚ ਸਿੱਟ ਜਾਂਦਾ। ਅਤੇ ਕੀ ਹੁੰਦਾ, ਦੁਕਾਨ 'ਤੇ ਚਲਾ ਜਾਂਦਾ। ਕੁਝ ਦਿਨ ਬਾਅਦ ਉਹਦੇ ਗਾਹਕ ਆਉਂਦਾ, ਜਿਵੇਂ ਕੋਈ ਗਾਹਕ ਆਉਂਦਾ ਨਾ, ਉਹ ਵੀ ਦਰਿਆ 'ਚ ਲੰਘਦਾ। ਦਰਿਆ 'ਚ ਲੰਘ ਕੇ ਜਾਂਦਾ ਹੁੰਦਾ, ਉਹ ਵੱਟਾ ਨਾ ਉਹਦੇ ਪੈਰ 'ਚ ਲੱਗਦਾ। ਪੈਰ 'ਚ ਲੱਗਣ ਕਾਰਨ ਉਹਨੂੰ ਦੇਖਦਾ ਉਹ ਕੀ ਚੀਜ਼ ਆ, ਉਹ ਦੇਖਦਾ ਇਹ ਤਾਂ ਵੱਟਾ ਹੈ ਸੋਨੇ ਦਾ, ਅਤੇ ਉਹ 'ਤੇ ਮੋਹਰ ਉਹਦੀ ਲੱਗੀ ਹੁੰਦੀ ਹੈ ਅਤੇ ਗਾਹਕ ਵੀ ਉਸੇ।